ਇਹ ਸਵਾ ਲੱਖ ਦੀ ਦੇ ਦਾਂਗੇ, ਜਿਹੜੀ ਦੀ ਦੇ ਦਾਂਗੇ। ਤੁਸੀਂ ਦੇਖ ਲਓ ਵੀ ਐਡੀਆਂ ਐਡੀਆਂ ਝੋਟੀਆਂ ਦਾ ਤੋਕੜਾਂ ਦੇ ਰੇਟ ਨੇ। ਹੁਣ ਆਹ ਵੱਡੇ ਲੇਵੇ ਵਾਲੀ ਦਾ ਕੀ ਮੰਗੀਏ? ਤੋਰੀ ਤਾਂ ਕਿਰਾ ਇਹਨੂੰ ਓਏ।
ਹਾਂ ਜੀ ਹਾਂ।
ਲੇਵਾ ਦੇਖਿਓ ਕਿਦਾ, ਜਿਵੇਂ ਪੈਰ ਚੜ ਕੇ ਚੜ ਜਾ ਮਗਰ। ਆ ਦੇਖ, ਕੱਲ ਸ਼ਾਮ ਨੂੰ ਚਵਾਈ ਖਾ ਹੋਈ ਹੋਈ ਆ ਓਏ ਖਾਲੀ। ਸਵੇਰੀ ਵੀਡੀਓ ਬਣਾ ਰਿਹਾ ਨੌਂ ਵਜੇ, ਸ਼ਾਮੀ ਦੇਖ ਲਓ ਛੇ ਸੱਤ ਵਜੇ ਸਾਰੀਆਂ ਮਈਆਂ ਖਾਲੀ ਕਰੀਆਂ ਨੇ। ਕੀ ਚੀਜ਼ ਆ, ਕੀ ਬ੍ਰਾਂਡ ਆ, ਕੀ ਥਣ ਥਨੋਟ ਆ। ਥੋੜੀ ਉਨੀ ਕੀ ਭਾਲ ਜ਼ਰੂਰ ਹੋ ਸਕਦੀ ਆ, ਪਰ ਕੁਆਲਿਟੀ ਆ ਜਿਹਨੂੰ ਕਹਿੰਦੇ ਹੁੰਦੇ ਆ। ਆ ਦੇਖੋ, ਕੁਆਲਿਟੀ ਆ ਐਨ ਸੌ ਦੀ ਸੌ। ਲੈ ਚੱਲ ਲੰਬਾ ਯਾਰ, ਉੱਥੇ ਤੱਕ ਮੁੜ ਲੈ ਚੱਲ।
ਬਾਈ ਸਰ ਲੰਬਾ, ਅੱਗੇ ਬੱਚੇ ਨੇ, ਬੱਚਿਆਂ ਦੇ ਨਾ ਪੈਰ ਟਿਕ ਜੇ।
ਇਹਨੂੰ ਮੁੜਕਾ ਕਾਹਤੋਂ ਆ ਗਿਆ ਹੈ?
ਮੁੜਕਾ ਤਾਂ ਉਹਨੇ ਲਿਆਤਾ ਜਿਹੜੀ ਖਿੱਚੀ ਫਿਰਦੀ ਸੀ।
ਹਾਂ, ਲੈ ਚੱਲ।
ਆਇਆ ਆਇਆ ਸੁਣ, ਇੱਥੇ ਤੋੜ ਦਿੰਦਾ ਲੰਬੀ ਨੂੰ।
ਮੱਖਣਾ ਘਬਰਾਉਂਦਾ ਇਹ, ਕੀ ਚੱਕਰ ਹੈ? ਹੈਂ, ਇੰਜਣ ਮਾੜਾ, ਬਾਡੀ ਵੱਡੀ, ਬਾਡੀ ਵੱਡੀ ਆ ਸਾਲੇ ਦੇ, ਇੰਜਣ ਛੋਟਾ। ਇਹ ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਇੱਕ ਵਾਰੀ ਫੇਰ ਆਪਣੇ ਫਾਰਮ ਤੋਂ ਵੀਡੀਓ ਬਣਾਉਣ ਲੱਗਿਆ। ਤੇਰਾਂ ਝੋਟੀਆਂ ਦਿਖਾਵਾਂਗੇ ਤੁਹਾਨੂੰ, ਉਹ ਵੀ ਸਾਰੀਆਂ ਸੂਈਆਂ ਹੋਈਆਂ। ਝੋਟੀਆਂ ਪੰਦਰਾਂ ਸੀਗੀਆਂ, ਦੋ ਝੋਟੀ ਭਰਾ ਹੁਣੇ ਹੁਣੇ ਲੈ ਕੇ ਗਏ ਆ ਹਨਾ। ਤੇ ਸਵੇਰ ਦਾ ਟਾਈਮ ਹੈ, ਵੀਡੀਓ ਬਣਾਉਣ ਲੱਗਿਆ। ਕੱਲ ਤੁਹਾਨੂੰ ਝੋਟੀਆਂ ਆਪਾਂ ਲਾਈਵ ਜੀ ਚਵਾਈ ਕਰਾ ਕੇ ਖਾਲੀ ਕਰਵਾਈਆਂ ਨੇ। ਤੇ ਬਾਕੀ ਐਡਰੈਸ ਬੋਲ ਦਈਏ, ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਲਹਿਰਾ ਗਾਗਾ। ਲਹਿਰੇ ਗਾਗੇ ਦੀ ਬਿਲਕੁਲ ਬੁੱਕਲ 'ਚ ਵਸਿਆ ਹੋਇਆ ਪਿੰਡ ਆ ਲਹਿਰਾ ਗਾਗਾ। ਜੋ ਤੁਸੀਂ ਪਾਤੜਾਂ ਸਾਈਡ ਤੋਂ ਲਹਿਰੇ ਨੂੰ ਆਉਂਦੇ ਤਾਂ ਖੰਨੇਵਾਲ ਤੋਂ ਸੜਕ ਪਾਟਦੀ ਆ ਰਾਮਗੜ੍ਹ ਸੰਧੂਆਂ ਨੂੰ। ਜੇ ਸੁਨਾਮ ਤੋਂ ਆਉਂਦੇ ਤਾਂ ਤੁਸੀਂ ਛਾਜਲੀ ਨਾਂਗਲਾ ਹੋ ਕੇ ਆ ਸਕਦੇ ਹੋ, ਤਾਂ ਵੀ ਰਾਮਗੜ੍ਹ ਸੰਧੂਆਂ ਆ ਜਾਂਦਾ। ਤੇ ਬਾਕੀ ਗੱਲ ਕਰ ਲਈ ਅੱਜ ਆਪਣੇ ਲਵੇ ਜਾਨਵਰਾਂ ਦੀ, ਤੇਰਾਂ ਝੋਟੀਆਂ ਦਿਖਾ ਦੂੰਗਾ ਤੁਹਾਨੂੰ। ਤੇਰਾਂ ਝੋਟੀਆਂ ਸੂਈਆਂ ਹੋਈਆਂ ਨੇ। ਰੇਟ ਆਪਣੇ ਨੱਬੇ ਹਜ਼ਾਰ ਪਚਾਨਵੇਂ ਹਜ਼ਾਰ ਤੋਂ ਲੈ ਕੇ ਇੱਕ ਲੱਖ ਸੱਤਰ ਅੱਸੀ ਹਜ਼ਾਰ ਤੱਕ ਝੋਟੀਆਂ ਹੋਣਗੀਆਂ। ਸਾਰੇ ਭਰਾ ਲਾਸਟ ਤੱਕ ਦੇਖਿਓ, ਐ ਨਹੀਂ ਪਤਾ ਵੀ ਕਿਹੜੇ ਭਰਾ ਦੇ ਕਿਹੜਾ ਜਾਨਵਰ ਪਸੰਦ ਆ ਜੇ। ਜੇ ਨਹੀਂ ਵੀ ਲੈਣਾ ਤਾਂ ਸਵਾਦ ਲੈ ਲਿਓ, ਰੇਟ ਮਿਲਾ ਲਿਓ ਵੀ ਕਿਹੜੇ ਭਰਾ ਕਿੱਦਾਂ ਦਾ ਰੇਟ ਕਰਦੇ ਆ, ਕਿਹੜੇ ਕਿੱਦਾਂ ਦਾ ਕਰਦੇ ਆ, ਆਪਣੇ ਕੀ ਰੇਟ ਹੋਣਗੇ। ਬਸ ਤੁਸੀਂ ਨੇ ਕੀ ਕਰਨਾ, ਤੁਸੀਂ ਨੇ ਲਾਈਕ ਸ਼ੇਅਰ ਕਮੈਂਟਾਂ ਦੀ ਝੜੀ ਲਾਉਣੀ ਆ, ਤਾਂ ਕਿ ਪਤਾ ਲੱਗੇ ਵੀ ਯਾਰ ਝੋਟੀਆਂ ਨੇ ਬਾ ਕਮਾਲੀ। ਝੋਟੀਆਂ ਪਹਿਲਾ ਦੂਜਾ ਸੂਆ ਨੇ, ਪਰ ਰੇਟ ਆਪਾਂ ਮੱਝਾਂ ਵਾਲੇ ਕਰ ਦਾਂਗੇ। ਜਿਹੜੇ ਤੁਸੀਂ ਆਮ ਵੀਡੀਓ ਦੇਖਦੇ ਹੋ ਮੱਝਾਂ ਦਾ ਰੇਟ ਮੰਗਦੇ ਨਾ, ਉਹ ਰੇਟ 'ਚ ਨਾ ਮੈਂ ਤੁਹਾਨੂੰ ਪਹਿਲਾ ਦੂਜਾ ਸੂਆ ਝੋਟੀਆਂ ਉਹ ਵੀ ਤਿਆਰ ਦੁੱਧ ਵਾਲੀਆਂ ਦੇ ਦੂੰਗਾ ਅੱਜ। ਤਿਆਰ ਦੁੱਧ ਦੇਣਾ ਬਹੁਤ ਔਖੀ ਗੱਲ ਆ, ਕਿਉਂ ਟਾਈਮ ਲੱਗਦਾ ਤਿਆਰ ਦੁੱਧ ਤੇ। ਤਿਆਰ ਦੁੱਧ ਵਾਲੀਆਂ ਝੋਟੀਆਂ ਅੱਜ ਆਪਾਂ ਤੁਹਾਨੂੰ ਦੇ ਦਾਂਗੇ। ਹਰੇਕ ਭਰਾ ਦੇ ਹੱਕ 'ਚ ਹੋਣਗੀਆਂ, ਕਿਉਂਕਿ ਸਾਰੀਆਂ ਸੂਈਆਂ ਹੋਈਆਂ ਨੇ। ਕਿਸੇ ਵੀ ਭਰਾ ਨੂੰ ਐ ਨਹੀਂ ਲੱਗੂਗਾ ਵੀ ਯਾਰ ਪੈਸੇ ਜ਼ਿਆਦੇ ਲੱਗੇ, ਚੀਜ਼ ਮਾੜੀ ਆ ਗਈ। ਬਸ ਐ ਲੱਗੂਗਾ ਵੀ ਪੈਸੇ ਘੱਟ ਲੱਗੇ ਆ, ਚੀਜ਼ ਉਦੋਂ ਵਧੀਆ ਆਈ ਆ। ਬਸ ਤੁਸੀਂ ਨੇ ਵੀਡੀਓ ਲਾਸਟ ਤੱਕ ਦੇਖਿਓ।
ਸ਼ੁਰੂ ਮੈਂ ਇਧਰੋਂ ਉੱਚ ਰੇਟ ਵਾਲੀਆਂ ਤੋਂ ਕਰੂੰਗਾ, ਲਾਸਟ ਤੱਕ ਨਾ ਤੁਹਾਨੂੰ ਐਨ ਨੱਬੇ ਹਜ਼ਾਰ ਤੱਕ ਲੈ ਆਉਂਗਾ ਹੌਲੀ ਹੌਲੀ, ਕਿਉਂ ਅਕਸਰ ਤੁਸੀਂ ਵੀਡੀਓ ਦੇਖਦੇ ਹੋ ਵੀ ਘੱਟ ਰੇਟ ਵਾਲੀ ਤੋਂ ਸ਼ੁਰੂ ਕਰਕੇ ਲੋਕ ਤਾਂ ਵਾਲੇ ਰੇਟ ਤੱਕ ਜਾਂਦੇ ਆ, ਹਨਾ? ਪਰ ਅੱਜ ਆਪਾਂ ਤੁਹਾਨੂੰ ਤਾਂ ਵਾਲੇ ਰੇਟ ਤੋਂ ਸ਼ੁਰੂ ਕਰਕੇ ਨੱਬੇ ਹਜ਼ਾਰ ਤੱਕ ਲੈ ਜਾਊਂਗਾ। ਤੁਸੀਂ ਲਾਸਟ ਤੱਕ ਬਣੇ ਰਹੋ ਤੇ ਲਾਈਕ, ਸ਼ੇਅਰ, ਕਮੈਂਟ ਵਾਲਾ ਸਿਲਸਿਲਾ ਬਰਕਰਾਰ ਰੱਖਿਓ, ਹਨਾ? ਆ ਜਾਓ। ਬਾਕੀ ਹਰੇਕ ਵੀਡੀਓ 'ਚ ਕਹਿੰਦਾ ਹੁੰਨਾ ਵੀ ਜਾਨਵਰ ਕਿਤੋਂ ਵੀ ਖਰੀਦਣਾ, ਤਸੱਲੀ ਕਰਕੇ ਆ ਕੇ ਪਰਖ ਕੇ ਖਰੀਦ ਕੇ ਲੈ ਜਾ ਕਰੋ, ਕਿਉਂ ਫਿਰ ਬਾਅਦ ਚ ਤੁਹਾਨੂੰ ਪਤਾ ਹਰੇਕ ਭਰਾ ਦਾ, ਹਨਾ? ਤੇ ਲੈ ਸ਼ੁਰੂ ਕਰਦੇ ਆ ਆਹ ਝੋਟੀ ਤੋਂ। ਪਤਲੀ ਕੰਜ ਵਰਗੀ ਝੋਟੀ ਆ ਤੇ ਪਰਸੋਂ ਸੂਈ ਆ। ਬੱਚਾ ਵੀ ਤੁਹਾਨੂੰ ਮੈਂ ਦਿਖਾ ਦੂੰਗਾ। ਲੈ ਮੋਢੇ ਤੋੜ ਦੇ ਕਰਾਂ, ਲੋਕੀ ਤੈਨੂੰ ਵੀ ਦੇਖਣਗੇ ਵੀ ਆਹ ਵੀ ਮੁੰਡਾ ਹਰੇਕ ਵੀਡੀਓ 'ਚ ਹੁੰਦਾ। ਬੰਦ ਕਰੀ ਮੱਖਣ ਮਾੜਾ ਜਿਹਾ ਬਾਈ ਤੇਰਾ ਪ੍ਰੋਗਰਾਮ। ਆ ਦੇਖੋ, ਆਹ ਛੋਟਾ ਜਿਹਾ ਬੱਚਾ, ਪਰਸੋਂ ਸੂਈ ਆ ਝੋਟੀ। ਚਵਾਈ ਆਪਾਂ ਤੁਹਾਨੂੰ ਕੱਲ ਵਾਲੀ ਸ਼ਾਮ ਵਾਲਾ ਲਾਈਵ ਖੋਲ ਕੇ ਦੇਖ ਲਿਓ, ਲਾਈਵ 'ਚ ਖਾਲੀ ਕਰਾਈ ਹੋਈ ਆ। ਆਹ ਦੇਖ ਲਓ, ਡੰਗ ਤੇ ਨਾ ਝੋਟੀ ਐ ਬਣਦੀ ਆ ਓਏ ਜਿਵੇਂ ਮੰਡੀ 'ਚ ਅਗਲਾ ਬਾਜ਼ਾਰ ਜਾ ਲਾ ਕੇ ਲੈ ਜਾਂਦਾ। ਲੈ ਚੱਲ ਲੰਬੀ, ਲੱਤਾਂ ਦੁਖਣ ਲੱਗ ਗਈਆਂ। ਚੱਲ ਮੋਟੇ ਦੀਆਂ ਪਿੰਨਣੀਆਂ ਜਿੰਨਾ, ਜਿਵੇਂ ਉਹੀ ਗੱਲ ਆ, ਐਂ ਹੱਡ ਪੈਰਾਂ ਦੀ ਖੁੱਲੀ ਆ, ਉੱਚਾ ਕੱਦ ਕਾਠਾ, ਖੁੱਲਾ ਲੇਵਾ, ਪੋਲੀ ਚਵਾਈ ਲਿਆ, ਛੋਟਾ ਸਿੰਗਾ, ਦੂਜਾ ਸੂਆ, ਝੋਟੀ ਖਾਲੀ ਹੁੰਦੇ ਸਾਰੇ ਦਸ ਗਿਆਰਾਂ ਕਿਲੋ ਤੋਂ ਸਟਾਰਟਿੰਗ ਹੋਈ ਆ। ਕੱਦ ਦਾ ਅੰਦਾਜ਼ਾ ਲਾ ਲਓ ਤੁਸੀਂ ਜਦੋਂ ਤੁਰਦੀ ਆ ਨਾ ਵੀ ਕੀ ਗੱਲਾਂ ਬਾਤਾਂ ਨੇ। ਐਨ ਖੁੱਲਾ ਆਰਡਰ ਲਾਜਵਾਬ ਆ। ਜਦੋਂ ਨਾਲੀ 'ਚ ਤੁਰਦੀ ਆ ਨਾ, ਉਦੋਂ ਥੋੜਾ ਜਿਹਾ ਪਸ਼ੂ ਨੂੰ ਦਿੱਕਤ ਆਉਂਦੀ ਆ, ਹਨਾ? ਅੱਜ ਨਾ ਪਸ਼ੂ ਆਪਣੇ ਲਵੇ ਇੰਨੇ ਕਾ ਵੀ ਤੋੜਨ ਵਾਸਤੇ, ਮਈਆਂ ਤੋੜਨ ਵਾਸਤੇ ਵੀ ਦਿੱਕਤ ਆਉਂਦੀ ਆ ਥੋੜੀ ਜੀ, ਥੋੜੀ ਜੀ ਬਣਦੀ ਨਹੀਂ ਗੱਲਬਾਤ। ਤੇ ਆਹ ਝੋਟੀ ਦਾ ਆਪਣੀ ਦਾ ਬੱਚਾ ਗੁਜ਼ਰ ਗਿਆ ਤੇ ਆਹ ਖਰੇਟ ਬਣਵਾਇਆ ਕੱਲ ਵਾਲੇ ਲਾਈਵ 'ਚ ਤੁਹਾਨੂੰ ਦਿਖਾਇਆ ਸੀ ਨਾ। ਲੈ ਆਹ ਝੋਟੀ ਨਾ ਮਿੱਤਰੋ, ਜੇ ਰੇਟ ਦੀ ਗੱਲ ਕਰ ਲਈਏ ਤਾਂ ਰੇਟ ਦੇ ਦਾਂਗੇ ਇੱਕ ਲੱਖ ਸੱਠ ਹਜ਼ਾਰ ਦੀ। ਮੁੱਲ ਤਾਂ ਮੇਰਾ ਵੀ ਕਰਦਾ ਵੀ ਦੋ ਢਾਈ ਲੱਖ ਇਦਾਂ ਦੀਆਂ ਦਾ ਮੰਗਦੇ ਆ, ਹਨਾ? ਤੋਕੜ ਝੋਟੀ ਵੀ ਜੇ ਇਦਾਂ ਦੀ ਮੰਗਣ ਵੇਚਣ ਲੱਗ ਜੀਏ ਤਾਂ ਵੀ ਡੂਢ ਡੂਢ ਲੱਖ ਅਗਲਾ ਮੰਗਦਾ ਇਦਾਂ ਦੀ ਦਾ, ਪਰ ਆਪਾਂ ਤੁਹਾਨੂੰ ਸੱਜਰ ਇੱਕ ਸੱਠ ਦੀ ਦੇ ਦਾਂਗੇ। ਦੁੱਧ ਤਿਆਰੀ ਦਾ ਗਿਆਰਾਂ ਕਿਲੋ ਹੋਊਗਾ ਖੀਸ। ਦੁੱਧ ਝੋਟੀ ਦੇਊਗੀ ਪੰਦਰਾਂ ਤੋਂ ਬਾਹਰ, ਦੇ ਦੇ ਇਹ ਅਠਾਰਾਂ ਦੇ ਦੇ, ਪਰ ਪੰਦਰਾਂ ਤੋਂ ਬਾਹਰ ਦੀ ਆਪਾਂ ਗਰੰਟੀ ਦੇ ਦਾਂਗੇ। ਜੇ ਰੇਟ ਪਸੰਦ ਆਇਆ ਤਾਂ ਇੱਕ ਕਮੈਂਟ ਇੱਥੇ ਹੀ ਸ਼ੁਰੂ ਕਰ ਦਿਓ। ਲੈ ਆਹ ਝੋਟੀ ਦੀ ਗੱਲ ਕਰ ਲਈਏ ਦੂਸਰੇ ਨੰਬਰ ਦੀ।
ਫੇਰ ਗੱਲ ਉਹੀ ਗੱਲ ਆ ਜਾਂਦੀ ਆ ਭਾਅ ਦੀ। ਤੇ ਤੋਰ ਮੋਟੇ ਕਰਾ ਇਹਨੂੰ ਓਏ। ਇਹ ਝੋਟੀ ਨਾ ਮਿੱਤਰੋ ਖਰੇਟ ਤੇ ਆ, ਬੱਚਾ ਮਰ ਗਿਆ ਕੱਲ, ਆਪਾਂ ਤੁਹਾਨੂੰ ਲਾਈਵ ਵਿੱਚ ਦਿਖਾਇਆ। ਸੱਤਾਂ ਅੱਠਾਂ ਦਿਨਾਂ ਦਾ ਸੂਆ ਸੀਗਾ ਇਹ ਝੋਟੀ ਦਾ। ਤੇ ਜੇ ਗੱਲ ਇਦਾਂ ਦੀ ਤੋਕੜ ਲੈਣ ਲੱਗ ਜੀਏ, ਪਰ ਆਪਾਂ ਅੱਜ ਤੁਹਾਨੂੰ ਤਾਜੀ ਝੋਟੀ ਇਹ ਖਰੇਟ ਵਾਲੀ, ਕਿਉਂ ਘਾਟੇ ਵਾਧੇ ਹੁੰਦੇ ਰਹਿੰਦੇ ਆ, ਕੋਈ ਗੱਲ ਨਹੀਂ, ਕਦੇ ਵਾਧਾ ਕਦੇ ਟੋਟਾ। ਇੱਕ ਲੱਖ ਸੱਠ ਹਜ਼ਾਰ ਦੀ ਇਹ ਝੋਟੀ ਦੀ ਆਪਣੀ ਖਰੀਦ ਸੀਗੀ। ਪਰ ਆਪਾਂ ਚਲੋ ਜੇ ਸਾਰੀਆਂ 'ਚ ਤਾਂ ਉਹੀ ਗੱਲ ਹੈ, ਨਫਾ ਨਹੀਂ ਹੁੰਦਾ ਹੁੰਦਾ। ਜੇ ਕਿਸੇ ਭਰਾ ਨੇ ਘਰੇ ਚੋਣੀ ਆ ਹਨਾ, ਕੁਆਲਿਟੀ ਦੇਖ ਲਓ ਤੁਸੀਂ, ਗਿੱਠ ਗਿੱਠ ਤੇ ਥਣ ਲੱਗਿਆ ਹੋਇਆ। ਆ ਦੇਖੋ ਲਾਜਵਾਬ ਆ, ਤੇਰਾਂ ਚੌਦਾਂ ਕਿਲੋ ਦੁੱਧ ਦੇ ਥੱਲੇ ਤਿਆਰੀ ਦਾ, ਐਨ ਸਿਰੇ ਵਾਲੀ ਗੱਲ ਵਾ। ਭਲਾਂ 'ਚ ਥੋੜੀ ਮੋਟੀ ਕਿਉਂ ਹਜੇ ਮਿੱਠਾ ਮੁੱਠਾ ਪਾਉਣ ਕਰਕੇ ਉੱਨੀ ਇੱਕੀ ਥੋੜਾ ਜਿਹਾ ਅੱਜ ਪਾਸਾ ਦਿਖਾਉਂਦੀ ਆ, ਊਂ ਕੋਈ ਚੱਕਰ ਨਹੀਂ, ਕੋਈ ਧਾਰ ਦਾ ਵੱਟਾ ਨਹੀਂ। ਲਿਆ ਬਈ, ਲਿਆ ਲਿਆ। ਆ ਦੇਖੋ ਇਹ ਬੱਚੇ ਸੁੰਘਦੀ ਆ ਹਨਾ ਮਮਤਾ। ਸਾਰੇ ਬੱਚਿਆਂ 'ਚ ਇਹਨੂੰ ਐ ਆ ਵੀ ਯਾਰ ਬੱਚਾ ਮੇਰਾ ਉਰੀ ਖੜਿਆ ਕਿਤੇ ਹਨਾ। ਸਾਰੇ ਬੱਚਿਆਂ ਨੂੰ ਟੱਚ ਕਰ ਕਰ ਦੇਖਦੀ ਆ ਮੂੰਹ, ਪਰ ਇਹਨੂੰ ਕੀ ਪਤਾ ਵਿਚਾਰੀ ਨੂੰ ਵੀ ਉਹ ਚਲਿਆ ਗਿਆ। ਅਟੈਕ ਅਟੈਕ ਹੀ ਹੋਇਆ ਥੋੜਾ ਜਿਹਾ ਹਨਾ, ਪੰਜਾਂ ਮਿੰਟਾਂ 'ਚ ਬੱਚਾ ਖਤਮ ਹੋ ਗਿਆ। ਆ ਦੇਖੋ ਕੁਆਲਿਟੀ ਵਾਲੀ ਅਸਲਾ, ਦੂਸਰਾ ਸੂਆ, ਐਨ ਗਿੱਠ ਗਿੱਠ ਤੇ ਥਣ ਲੱਗੇ ਹੋਏ ਨੇ ਝੋਟੀ ਦੇ, ਐ ਸਾਰੇ ਅੱਖਰਾਂ 'ਚ ਯਾਰ ਰੀਜਨਲ ਆ। ਫਿਰ ਉਹੀ ਗੱਲ ਮੈਂ ਤੁਹਾਨੂੰ ਫੇਰ ਕਹਿ ਦੇਣਾ ਵੀ ਮੈਂ ਅੱਜ ਇਹ ਸੱਜਰ ਝੋਟੀ ਨਾ ਤੁਹਾਨੂੰ ਤੋਕੜਾਂ ਵਾਲੇ ਰੇਟ ਦੇ ਦੂੰਗਾ। ਇੱਕ ਲੱਖ ਪੈਂਤੀ ਹਜ਼ਾਰ ਦੀ ਝੋਟੀ ਆਪਾਂ ਇਹ ਦੇ ਦਾਂਗੇ। ਤੇ ਇਹ ਝੋਟੀ ਨਾ ਮਿੱਤਰੋ ਆਪਣੀ ਇੱਕ ਲੱਖ ਸੱਠ ਹਜ਼ਾਰ ਦੀ ਖਰੀਦ ਸੀਗੀ, ਦੇਖ ਲਓ ਆਪਣੀ ਖਰੀਦ ਸੀ, ਗੱਭਣ ਲੈਤੀ ਸੀ, ਆਪਣੇ ਲਵੀ ਸੂਈ ਸੀ ਇਹ। ਆਹ ਦੇਖ ਲਓ ਕੱਦ ਕਾਠ ਕੀ ਗੱਲਾਂ ਬਾਤਾਂ ਨੇ, ਸਿਰੇ ਵਾਲੀ ਚੀਜ਼ ਆ। ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੇ ਕਿਸੇ ਭਰਾ ਨੇ ਚੋਣੀ ਆ ਜਾਂ ਡੈਰੀ ਚੋਣੀ ਆ। ਮਾੜੀ ਕੋਈ ਨਹੀਂ, ਕਿਉਂਕਿ ਅਗਲੇ ਸੂਏ ਜਦੋਂ ਇਹ ਨਿਕਲੂਗੀ ਨਾ, ਤੋਕੜ ਵੀ ਇੰਨੇ ਪੈਸਿਆਂ 'ਚ ਹੀ ਘਰੋਂ ਨਿਕਲੂਗੀ। ਐਨ ਕੰਚ ਵਰਗਾ ਲੇਵਾ ਦੇਖੋ। ਤੋਰ ਬਈ ਅਗਲਾ ਨੰਬਰ। ਬਸ ਜੇ ਰੇਟ ਵਾਲੀ ਕਮੈ ਐਨ ਚਿੱਬ ਕੱਢੀ ਆਇਓ ਵੀ ਬਾਕੀ ਸੰਧੂ ਦਾ ਰੇਟ ਜਾਇਜ਼ ਆ ਓਏ। ਲੈ ਤੀਸਰਾ ਨੰਬਰ ਝੋਟੀ ਦੋ ਦੰਦ ਤੋਰਨ ਲੱਗਿਆ। ਬੜਾ ਨਜਾਇਜ਼ ਇਹ ਕਰਦਾ, ਨਜਾਇਜ਼ ਹੀ। ਜਿਹਨੂੰ ਆ ਦੇਖੋ ਦੂਜੀਆਂ ਮਈਆਂ ਵੀ ਲਵੇ ਵੱਡੀਆਂ ਖੜੀਆਂ ਨੇ, ਪਰ ਆਹ ਕੁਆਲਿਟੀ ਨਾ ਸਿੱਧੇ ਹੀ ਤੋਰ ਦੇ, ਐਂ ਕਿ ਫੇਰੇ ਲਵੇਂਗੇ ਇਹਦੇ ਨਾਲ ਮੋਢੇ ਤੇ ਧਰ ਲਿਆ ਰੱਸਾ। ਆਹ ਦੇਖ, ਲੈ ਚੱਲ ਲੈ ਚੱਲ। ਆਹ ਕੁਆਲਿਟੀ ਵੀ ਐਨ ਸਿਰੇ ਵਾਲੀ ਆ, ਦੋ ਦੰਦ ਕੱਟੀ ਆ, ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੋਊਗਾ, ਪੰਦਰਾਂ ਕਿਲੋ ਦੁੱਧ ਦੇਣ ਦਾ ਦਮ ਰੱਖਦੀ ਆ। ਤੇ ਰੇਟ ਨਹੀਂ ਬਸ ਕਾ ਮੰਗਣੇ, ਜੈਸ ਨੋ ਵਾਲੀ ਕੰਮ ਕਰਨਾ। ਲਿਆ ਓਏ, ਲਿਆ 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 ਲਿਆ। ਇਹਦਾ ਮੂੰਹ ਦਿਖਾ ਦੇ ਓਏ, ਇਹਦਾ ਇੱਧਰੋਂ ਇਹਦਾ ਮੂੰਹ ਵੀ ਦਿਖਾ ਦੇ। ਬਾਹਲੀ ਸੁਨੱਖੀ ਆ, ਛੋਟਾ ਜਿਹਾ ਮੂੰਹ ਹੈ ਕੱਟੀਆਂ ਵਾਲਾ, ਉੱਚਾ ਕੱਦ ਕਾਠ ਦੇਖੋ।
ਆਹ ਦੇਖੋ, ਕੱਲ ਸ਼ਾਮ ਨੂੰ ਸਾਰੀਆਂ ਮਈਆਂ ਦੀ ਆਪਾਂ ਚਵਾਈ ਕਰਾਈ ਆ, ਉਹ ਤੁਸੀਂ ਦੇਖ ਲਿਓ ਚਾਹੇ। ਇਹ ਝੋਟੀ ਦੋ ਦੰਦ ਆ ਤੇ ਦੁੱਧ ਮੋੜ।
ਪਾਣੀ ਪੀਂਦੀ ਆ, ਪੀ ਲੈਂਦੀ।
ਇਹ ਝੋਟੀ ਨਾ ਗਿਆਰਾਂ ਕਿਲੋ ਦੁੱਧ ਤਿਆਰੀ ਦਾ, ਦੁੱਧ ਪੰਦਰਾਂ ਪਲੱਸ ਝੋਟੀ ਆਰਾਮ ਨਾਲ ਦੇ ਦੂਗੀ। ਅੱਖਰ ਵਾਲੇ ਚੰਗੇ ਆ, ਸਾਰੀ ਝੋਟੀ ਨਾ ਰੀਜਨ ਵਾਲਾ, ਮੂੰਹ ਤੋਂ ਲੈ ਕੇ ਪੂੰਛ ਤੱਕ ਬਰੀਡ ਹੈ ਜੇ ਚਮਕਦੀ ਆ ਵੀ ਹਰ ਪੱਖ ਤੋਂ। ਜਦੋਂ ਕਿਤੇ ਦੂਜਾ ਸੂਆ ਸੂਗੀ ਨਾ ਝੋਟੀ, ਤਾਂ ਉਦੋਂ ਗੱਲਾਂ ਬਾਤਾਂ ਵੱਖਰੀਆਂ ਹੋਣਗੀਆਂ। ਜੇ ਕਿਤੇ ਮੰਡੀ ਪਾ ਕੇ ਵੀ ਝੋਟੀ ਵੇਚਦੇ ਆ, ਤਾਂ ਵੀ ਝੋਟੀ ਦੋ ਲੱਖ ਨੂੰ ਟੱਚ ਕਰਨ ਵਾਲੀ ਆ। ਬੰਨਦੇ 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 ਰੇ ਦੂਜੇ ਬੱਚੇ ਨਾਲ ਲਤੜਾ ਦੀ। ਆ ਦੇਖੋ, ਅੱਜ ਝੋਟੀ ਆਪਾਂ ਇਹ ਇੱਕ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ। ਅੱਜ ਝੋਟੀ ਇਹ ਇੱਕ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ। ਲੈ ਨੰਬਰ ਤੋੜਨ ਲੱਗਿਆ ਚੌਥਾ। ਤੁਸੀਂ ਹੁਣ ਤੱਕ ਦੇਖ ਲਓ ਵੀ ਚਾਰ ਤਿੰਨ ਜਾਨਵਰ ਦੇਖ ਲਏ, ਚੌਥੇ ਨੰਬਰ ਤੇ ਆ ਗਏ ਵੀ ਚੀਜ਼ਾਂ ਆਪਣੇ ਲਵੇ ਕਹੀ ਜੀਆਂ ਨੇ। ਆਹ ਝੋਟੀ ਥੱਲੇ ਬੋਲਾ ਖਾਲੀ, ਦੁੱਧ ਤੇਰਾਂ ਕਿਲੋ ਹਾਜ਼ਰ ਹੋਊਗਾ। ਲੇਵਾ ਦੇਖ ਲਓ ਵੀ ਕਿੰਨਾ ਚੜਾਈ ਚ ਆ, ਧਾਰ ਦੀ ਐਨ ਓਕੇ ਰਿਪੋਰਟ ਆ, ਬਾਹਲੀ ਭੂੰ ਧਾਰ ਤਾਂ ਸਾਰੀਆਂ ਝੋਟੀਆਂ ਦੀ ਐਨ ਸਿਰਾ ਗੱਲਬਾਤ ਆ। ਤੁਸੀਂ ਝੋਟੀ ਦੇ ਦਰਸ਼ਨ ਪਾ ਲਓ ਵੀ ਕਿੰਨਾ ਚੜਾਈ ਤੇ ਲੇਵਾ, ਉਹ ਵੀ ਡੰਗ ਤੇ। ਮੈਂ ਪਹਿਲਾਂ ਕਹਿਣਾ ਹੁੰਦਾ ਵੀ ਜੇ ਨਾ ਬਾਜ਼ਾਰ ਛੱਡ ਕੇ ਵੀਡੀਓ ਬਣਾਈਏ ਤਾਂ ਤਾਂ ਹੋਰੇ ਗੱਲਾਂ ਹੋ ਜਾਣਗੀਆਂ। ਲੈ ਚੱਲ ਬਈ, ਆ ਦੇਖ, ਲੈ ਚੱਲ, ਐਨ ਪੂਰਾ ਚੜਾਈ ਚ ਲੇਵਾ, ਵੱਡਾ ਕੱਦ ਕਾਠਾ ਤੇ ਪਿੱਛੇ ਤਾਂ ਸਾਰੀਆਂ ਦੇ ਕੱਟੀ ਆ, ਇੱਕ ਦੋ ਦੇ ਇਹਨਾਂ ਦੇ ਕੱਟੇ ਆ ਲਿਆ ਨਹੀਂ, ਸਾਰੀਆਂ ਝੋਟੀਆਂ ਦੇ ਕੱਟੀਆਂ ਨੇ ਪਿੱਛੇ। ਲਿਆ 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 ਲਿਆ। ਇਹ ਝੋਟੀ ਵੀ ਮਿੱਤਰੋ ਦੂਜਾ ਸੂਆ ਪੰਦਰਾਂ ਪਲੱਸ ਦੁੱਧ ਕੱਢੂਗੀ, ਬਾਰਾਂ ਤੇਰਾਂ ਕਿਲੋ ਦੇ ਕਰੀਬ ਹਾਜ਼ਰ ਆ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੱਝਾਂ ਦੇ ਰੇਟ 'ਚ ਨਾ ਝੋਟੀਆਂ ਦੇ ਦਾਂਗੇ, ਇੱਕ ਲੱਖ ਪੰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ। ਤੁਸੀਂ ਆਪ ਨਿਗਾਹ ਮਾਰ ਲਓ ਵੀ ਕੀ ਗੱਲਬਾਤ ਆ, ਹਨਾ। ਦੇਖੀ ਮੋਟੇ, ਤੇਰੇ ਉੱਤੇ ਤਾਂ ਨਹੀਂ ਚੜਦੀ ਓਏ। ਆਹ ਦੇਖੋ, ਬਾਹਲੀ ਤਕੜੀ ਚੀਜ਼ ਆ, ਦੁੱਧ ਸੋਲਾਂ ਸਤਾਰਾਂ ਵਾਲੀ ਆ, ਪਰ ਆਪਾਂ ਪੰਦਰਾਂ ਦੀ ਗਰੰਟੀ ਦੇ ਕੇ ਭੇਜ ਦਾਂਗੇ ਵੀ ਬਾ ਕਮਾਲ ਚੀਜ਼ ਆ। ਦੇਖੋ ਦੇਖੋ, ਲੈ ਜਿਹੜੀ ਆਹ ਲਵੇ ਖੜੀ ਆ ਇਹਦੇ ਨਾ, ਇਹ ਸਵਾ ਲੱਖ ਦੀ ਦੇ ਦਾਂਗੇ ਓਏ, ਫਰਕ ਕੋਈ ਬਾਹਲਾ ਨਹੀਂ। ਤੋਰੀ ਇਹਨੂੰ ਵੀ, ਇਹ ਸਵਾ ਲੱਖ ਦੀ ਦੇ ਦਾਂਗੇ ਜਿਹੜੀ ਲਵੇ ਖੜੀ ਆ। ਇਹਨੂੰ ਵੀ ਕਰਿਓ ਚੈੱਕ ਤਾਂ ਮਾਰਿਓ ਨਿਗਾਹ। ਬਸ ਅੱਜ ਨਾ ਤੁਹਾਡੇ ਕਮੈਂਟ ਨਹੀਂ ਰੁਕਣੇ ਚਾਹੀਦੇ। ਰੇਟ ਤਾਂ ਮੈਂ ਤੁਹਾਨੂੰ ਇਹੋ ਜਿਹੇ ਤੇ ਇਹੋ ਜਿਹੇ ਤੇ ਲੈ ਜੂ। ਕੁਆਲਿਟੀ ਦੇਖ ਲਿਓ ਤੁਸੀਂ, ਬਸ ਕੱਲੀ ਫੁਲਕਾਰੀਆਂ ਦੀ ਘਾਟ ਆ ਇਹਨਾਂ ਦੇ ਉੱਤੇ, ਨਹੀਂ ਤਾਂ ਨਵੀਂ ਨਵੇਲੜ ਦੁਲਹਨ ਜਿਉਂ ਐਨ ਓਕੇ ਰਿਪੋਰਟ ਨੇ ਸਾਰੀਆਂ। ਆਹ ਦੇਖੋ, ਕਰੋ ਤਾਂ ਲੇਵਾ ਚੈੱਕ ਕਰਾ ਵੀ ਇੱਕ ਲੱਖ ਪੱਚੀ ਹਜ਼ਾਰ ਚ ਇੱਧਰ ਰਾਮਗੜ੍ਹ ਸੰਧੂਆਂ ਹੈਪੀ ਸੰਧੂ ਕੀ ਵੰਡੀ ਜਾਂਦਾ ਓਏ। ਆਹ ਦੇਖ ਲਓ ਲਿਆ, ਇਹਦਾ ਬਸ ਉਹੀ ਗੱਲ ਆ, ਘਰ ਘਰ ਮਈਆਂ ਪਹੁੰਚਾਉਣ ਵਾਲਾ ਕੰਮ ਆ, ਇੱਕ ਸੇਵ ਵਾਲੀ ਕੰਮ ਆ ਵੀ ਨਫਾ ਆਪਾਂ ਨੂੰ ਬਣੀ ਜਾਵੇ ਥੋੜਾ ਘਣਾ, ਚੀਜ਼ ਅਗਲੇ ਦੇ ਅਸਲ ਜਾਈ ਜਾਵੇ, ਥੋੜਾ ਘਣਾ ਨਫਾ ਬਣੀ ਜਾਵੇ, ਚੀਜ਼ ਅਗਲੇ ਦੇ ਅਸਲ ਚ ਆਈ ਜਾਵੇ। ਆਹ ਦੇਖ ਲਓ ਵੀ ਕੀ ਥਣਾਂ ਦੀ ਕੁਆਲਿਟੀ ਆ। ਬੰਨ੍ਹਦੇ ਬਾਈ, ਹੈਵੀ ਬਾਡੀ, ਇੱਕ ਲੱਖ ਪੱਚੀ ਹਜ਼ਾਰ ਚ ਖੁੱਲਾ ਆਰਡਰ, ਛੋਟਾ ਸਿੰਗ ਆ, ਦੂਜਾ ਸੂਆ, ਰੀਜਨਲ ਬਟਨ ਵਾਲੀ ਝੋਟੀ ਆ।
ਬੰਦ ਹੀ ਬੰਦ।
ਆ ਦੇਖ, ਆ ਦੇਖ, ਹੈ ਨਾ ਕਮਾਲ ਦੀ ਚੀਜ਼ ਆ। ਫਿਰ ਆ ਕਹਿਣਗੇ ਵੀ ਯਾਰ ਇਹ ਰੇਟ ਕਰਦਾ ਕਿੱਥੋਂ ਕਰਦਾ। ਅੱਜ ਨਾ ਦੋ ਝੋਟੀਆਂ ਵਪਾਰੀ ਲੈ ਕੇ ਗਏ ਆ ਆਪਣੇ ਤੋਂ। ਚੱਲ ਉਹ ਬਾਈ ਕਹਿੰਦੇ ਵੀ ਵੀਡੀਓ ਨਾ ਸਾਡੀ ਬਣਾ, ਵੀ ਕਈ ਵਾਰੀ ਸਾਡੇ ਕਾਰੋਬਾਰ ਤੇ ਅਸਰ ਪੈਂਦਾ ਹਨਾ, ਪਰ ਆਪਣੇ ਤੋਂ ਨਾ ਵਪਾਰੀ ਮੱਝਾਂ ਲੈ ਕੇ ਵੇਚਦੇ ਆ। ਫਿਰ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕੀ ਰੇਟ ਵੇਚਦੇ ਆ ਉਸ ਹੀ। ਹੁਣ ਆਹ ਝੋਟੀ ਦਾ ਦੇਖ ਲਓ ਵੀ ਕੀ ਗੱਲਬਾਤ ਹੈ ਇਹਦੇ ਰੰਗ ਦੀ, ਕੱਦ ਕਿੰਨਾ ਕੁ ਮੋਟੇ ਹੋਏ
ਬੰਦ।
ਪੱਲਾ ਆ ਪੈਂਦਾ ਕੱਛਾਂ 'ਚ ਪਾਣੀ ਤੇਰੇ ਹੋਊ।
ਚੱਲ। ਹਾਂ, ਇੱਥੇ ਬੋਲ।
ਤੋਰ ਫਿਰ ਲਿਆ ਇੱਧਰ। ਇਹ ਮੁੰਡਾ ਵੀ ਐਤਕੀ ਕਹਿੰਦੇ ਵੀ ਉਹ 'ਚ ਖੜਿਆਵਾਂਗੇ ਆਪਾਂ। ਕਿਹੜੀ ਟੀਮ 'ਚ ਖੇਡੇਗਾ ਉਹ ਸਿਆਲ ਸਿਆਲ 'ਚ?
ਸ਼ਾਹਕੋਟ ਜਾ।
ਸ਼ਾਹਕੋਟ 'ਚ।
ਹਾਂ।
ਸ਼ਾਹਕੋਟ 'ਚ ਸਿਲੈਕਸ਼ਨ ਹੋਈ ਹੈ ਇਹਦੀ, ਮੈਨੂੰ ਲੱਗਦਾ ਅਗਲੇ ਸਾਲ ਤਾਂ ਇਹ ਬਾਹਰੇ ਵਗ ਜੇ ਹਨਾ।
ਹੂੰ।
ਚਲ ਹੈਂ, ਟਿਕਟ ਆ ਗਈ। ਹਜੇ ਤਾਂ ਉਰੇ ਖੇਡੂਗਾ ਇਹ ਨੰਗਲ ਅੰਬੀਆਂ ਕਵਾ, ਕਹਿੰਦਾ ਨੰਗਲ ਅੰਬੀਆਂ ਕੱਪ ਤੇ ਤਾਂ ਬੈਸਟ ਰਹੂੰਗਾ ਮੈਂ। ਲੈ ਚੱਲ ਸੁਲਤਾਨ ਨਾਲ ਪਾਊ ਰੇਡਾ ਇਹ। ਆਹ ਦੇਖ, ਓਏ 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 ਬੱਚਾ ਮਰਵਾਤਾ ਜੇ, ਦੇਖ ਲਾ ਤਾਂ ਦੇਖ ਲਾ, ਉਹ ਦੇਖ ਲੈ ਖਰੇਟ ਵਾਲੀ ਉਧਰ ਪੱਚੀ ਤੀਹ ਹਜ਼ਾਰ ਟੋਟਾ ਲੱਗ ਰਹੀ ਆ ਪਾਉਣਾ।
ਮੜਾ ਡੰਡਾ ਦੀ ਯਾਰ, ਧੱਕਾ ਲਾ।
ਦੇਖੀ ਮੈਂ ਲਾ ਤੂੰ ਮੈਸ ਵੀ ਮਰਵਾਵੇਂਗਾ ਕੋਈ।
ਯਾਰ ਬਾਈ, ਹੁਣ ਮੈਂ ਦੱਸ ਕੀ ਕਰਾਂ?
ਹਾਂ ਲਿਆ ਉਹਨਾਂ ਨੂੰ।
ਇਹ ਤੋਂ ਡਰਦੀ ਆ ਫੋਨ ਤੋਂ, ਫੋਨ ਤੋਂ ਡਰਦੀ ਆ।
ਹੈਂ, ਫੋਨ ਤੋਂ ਨਹੀਂ ਡਰਦੀ ਆ, ਤੇਥੋਂ ਡਰਦੀ ਆ ਓਏ ਵੀ ਮੈਨੂੰ ਕੀ ਖੋਲੀ ਫਿਰਦਾ। ਇੱਧਰ ਦੇਖ, ਆ ਦੇਖ, ਬੰਦ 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 ਦਿਖਾ ਦੇਣਾ। ਇੱਧਰ ਦੀ ਲਿਆ ਕੇ ਨਾ ਤੋਰ ਕੇ ਦੁਬਾਰੇ ਦਿਖਾਵਾਂ ਇਹਨੂੰ। ਉਰੋਂ ਦੀ ਐ ਇਹਨੂੰ ਅੰਦਰ ਨੂੰ ਲੈ ਜਾ ਬਸ। ਵੱਡਾ ਕੱਦ ਕਾਠ ਆ, ਤੇਜ਼ ਰੰਗ ਆ, ਐਨ ਪੂਰਾ ਜਾਮਣ ਵਰਗਾ। ਪਹਿਲਣ ਝੋਟੀ ਆ, ਦੇਖਣ ਨੂੰ ਅਗਲੇ ਦੂਜਾ ਕਹਿੰਦੇ ਹੋਣੇ, ਪਰ ਛੇ ਦੰਦ ਨਾ ਦੇਖੀ ਪੈਰ ਨਾ ਤੇਰਾ। ਲੈ ਜਾ ਅੰਦਰ।
ਓਏ ਜਾਵੇ ਦੀ ਕਰਦੀ।
ਕੁਛ ਨੀ ਮੋਟੇ, ਤੂੰ ਮੈਨੂੰ ਲੱਗਦਾ ਸ਼ਾਹਕੋਟ ਚ ਕੀ ਤੂੰ ਤੈਨੂੰ ਸੈਂਤੀ ਕਿਲੋ ਵਾਲੇ ਜੱਫਾ ਲਾ ਦੇਣਗੇ। ਹੈਂ, ਲੈ ਚੱਲ ਅੰਦਰ ਨੂੰ। ਮੈਂ ਤਾਂ ਕਿੱਡੀ ਤੇਰੀ ਚੜ੍ਹਾਈ ਕਰਤੀ ਵੀ ਇਹ ਸ਼ਾਹਕੋਟ ਖੇਡੂਗਾ ਯਾਰ ਬਾਬੇ। ਆਹ ਦੇਖੋ ਪਹਿਲਣ ਝੋਟੀ ਆ, ਐਨ ਦੇਖ ਲਓ ਤੁਸੀਂ, ਸ਼ਾਮ ਦੀ ਚਵਾਈ ਚ ਖਾਲੀ ਕਰੀ ਆ ਕੱਲ।
ਮੰਨ ਲਈ।
ਕੀ ਥਣ ਥਨੋਟ ਲੱਗਿਆ, ਐਨ ਬਟਨ ਵਾਲਾ ਲੇਵਾ।
ਬਹੁਤ
ਦੇਖੋ ਐਨ ਦੇਖ ਲਓ ਕੀ ਚੀਜ਼ ਆ। ਇੱਕ ਲੱਖ ਤੇ ਸਤਵੰਜਾ ਹਜ਼ਾਰ ਦੀ ਆਹ ਝੋਟੀ ਦੇ ਦੂੰਗਾ, ਪਰ ਆਪ ਦਮ ਲੈ ਰੱਖਦੇ ਆ ਆਪਾਂ ਇੱਕ ਲੱਖ ਵੀਹ ਪੱਚੀ ਸਵਾ ਤੱਕ ਤੋਕੜ ਲੈਣ ਦੀ। ਜਿੱਦੇ ਕੋਈ ਭਰਾ ਇਹਨੂੰ ਕੋਈ ਤੋਕੜ ਵੇਚੂਗਾ ਨਾ, ਬਸ ਚੈੱਕ ਗੱਭਣ ਪਾਸ ਕਰਾ ਦਿਓ। ਇੱਕ ਪੱਚੀ ਦੀ ਤਾਂ ਆਪਾਂ ਆਪ ਦਮ ਰੱਖਦੇ ਆ ਲੈਣ ਦਾ। ਐਡੀ ਝੋਟੀ ਆ ਉਹ ਮਿੱਤਰੋ, ਮਿਲਦੀ ਨਹੀਂ, ਹਜੇ ਖਾਲੀ ਹੋਈ ਆ ਬੋਲੇ ਚੋਂ। ਤੁਸੀਂ ਕੱਦ ਚੈੱਕ ਕਰ ਲਓ ਵੀ ਕੀ ਗੱਲਾਂ ਬਾਤਾਂ ਨੇ।
ਜਾਂਦੀ ਵੀ ਫੁੱਲ।
ਆਹ ਤੋਰ ਓਏ, ਇਹ ਤੋਂ ਵੀ ਵੱਡੀ ਤੋਰ ਹੋਰ ਅਜੇ ਕੀ ਹੋਇਆ, ਹਜੇ ਹੋਰ ਤੋਰ ਵੱਡੀ। ਬਾਹਲੀ ਚੰਗੀ ਆ ਬਈ ਯਾਰ, ਇੱਕ ਲੱਖ ਪਚਵੰਜਾ ਹਜ਼ਾਰ ਦਾ ਕੋਈ ਵਾਲ ਵੀ ਨਹੀਂ ਪੱਟ ਕੇ ਦਿੰਦਾ ਇਹ ਜੀ ਦਾ। ਪਰ ਆਪਾਂ ਨੇ ਨਾ ਮਈਆਂ ਚੋਂ ਰੁਪਈਆ ਪੰਜ ਹਜ਼ਾਰ ਹੀ ਬਣਾਉਣਾ। ਪਹਿਲਾਂ ਤਾਂ ਲੈਣ ਵੇਲੇ ਬਾਹਲੀ ਕਿਰਤ ਕਰਦੇ ਆ ਆਪਾਂ, ਕਿਉਂ ਜਿੰਨੀ ਨਫਾ ਨਾ ਵਪਾਰੀ ਨੂੰ ਪਸ਼ੂ ਲੈਣ ਵੇਲੇ ਹੁੰਦਾ, ਵੇਚਣ ਵੇਲੇ ਨਫਾ ਨਹੀਂ ਹੁੰਦਾ। ਲੈ ਮਾੜੀ ਜੀ ਕਿਰਤ ਨਾਲ ਲਵੇ ਨਾ ਬੰਦਾ, ਜਦੋਂ ਲੈਣ ਵੇਲੇ ਨਫਾ ਹੁੰਦਾ। ਓਏ ਆਹ ਨੀਲੀ ਦੇ ਨਾ ਝੋਟੀ ਮਿੱਤਰੋ, ਜੇ ਕੋਈ ਆ ਕੇ ਦੇਖੂਗਾ, ਬਾਹਲੀ ਵੱਡੀ ਆ, ਨਜਾਇਜ਼ ਵੱਡੀ ਆ ਕਰਮ ਵਾਲੀ। ਆ ਦੇਖੋ ਦੂਜਾ ਸੂਆ ਇਹਦੇ ਪਿੱਛੇ ਲਿਆ, ਮੁਰਾਂ ਨੂੰ ਲਿਆ ਦੁਬਾਰੇ। ਪਿਓਰ ਨੀਲੀ ਦੀ ਕੱਟੀ ਆ ਇਹਦੇ ਪਿੱਛੇ, ਤੇ ਦੁੱਧ ਹੁਣ ਵੀ ਚੌਦਾਂ ਕਿਲੋ ਹਾਜ਼ਰ ਹੋਊਗਾ ਇਹਦਾ, ਹਜੇ ਚੌਥਾ ਦਿਨ ਸੂਈ ਨੂੰ ਆ। ਸੋਲਾਂ ਸਤਾਰਾਂ ਕਿਲੋ ਦੁੱਧ ਤਾਂ ਇਹ ਊਈਂ ਜੇ ਦੇਈ ਜਾਊਗੀ, ਊਈਂ ਰਾਮ ਜੇ ਵਾਂਗੂ, ਜਿਵੇਂ ਕਹਿੰਦੇ ਨਹੀਂ ਲੋਕ ਵੀ ਬਾਈ ਗਰਮੀਆਂ ਦੁੱਧ ਨਹੀਂ ਦਿੰਦੀਆਂ। ਜੇ ਕਿਤੇ ਇਹਦਾ ਸਿਆਲ ਦਾ ਸੂਆ ਹੋਵੇ ਤਾਂ ਬਾਈ ਤੇਈ ਕਿਲੋ ਵਾਲੀ ਝੋਟੀ ਆ। ਆ ਇਹਨੂੰ ਲਿਆ ਦੁਬਾਰੇ ਸਿੱਧਾ ਤੋਰ। ਬਾਈ ਤੇਈ ਵਾਲੀ ਨੀਲੀ ਆ ਇਹ। ਆਹ ਦੇਖ ਲਓ, ਆਹ ਪਿਓਰ ਕੱਟੀ ਆ ਪਿੱਛੇ। ਮੈਂ ਇਹਨੂੰ ਆਪ ਪਿਓਰ ਤਾਂ ਨਹੀਂ ਕਹੂੰਗਾ ਕਿ ਅੱਖਾਂ ਥੋੜ੍ਹੀਆਂ ਜਿਹੀਆਂ ਘੱਟ ਨਿਸ਼ਾਨੀਆਂ ਨੇ, ਪਰ ਜਿਹੜੀ ਇਹਦੀ ਕੱਟੀ ਆ ਉਹ ਬਾਹਲੀ ਜ਼ਿਆਦਾ ਪਿਓਰ ਆ। ਦੇਖੀ ਇਹ ਥੋੜ੍ਹੀ ਜਿਹੀ ਗ੍ਰੇਡਡ ਵੀ ਦਮ ਰੱਖਦੀ ਆ ਵੀ ਬਾਈ ਤੇਈ ਕਿਲੋ ਦੁੱਧ ਕੱਢੂਗੀ ਐਨ ਖਰਾ ਪਰਾ। ਲੈ ਚੱਲ ਅੰਦਰ ਹੀ ਇਹਨੂੰ ਕਰਦੇ, ਖਰਾ ਪਰਾ ਦੁੱਧ ਬਾਈ ਤੇਈ ਕਿਲੋ ਕੱਢੂ। ਅੱਜ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਾਨਵਰ ਆਪਣੇ ਲਵੇ ਇੰਨੇ ਨੇ ਵੀ ਪਸ਼ੂ ਤੋਰਨ ਨੂੰ ਨਾ ਜਗ੍ਹਾ ਘੱਟ ਹੋਈ ਪਈ ਆ। ਆਹ ਦੇਖੋ ਚਵਾਈ ਲੱਗੀ ਹੋਈ ਆ ਫਿਰ ਨੀਲੀ ਨੂੰ ਯਾਰ, ਕੋਈ ਗੱਲਾਂ ਬਾਤਾਂ ਐਂਡ ਨੇ, ਗੱਲਾਂ ਬਾਤਾਂ ਐਂਡ ਨੇ ਇਹਦੀਆਂ। ਬਾਹਲੀ ਚੰਗੀ ਚਵਾਈ ਆ, ਬੋਲਿਓ ਖਾਲੀ ਆ। ਦੇਖੋ ਆ ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਆਪਾਂ ਡੰਗ ਤੇ ਵੀਡੀਓ ਬਣਾਉਂਦੇ ਆ ਪਸ਼ੂ ਦੀ, ਜੇ ਕਿਤੇ ਬਾਜ਼ਾਰ ਛੱਡ ਕੇ ਬਣਾਈਏ ਨਾ ਫਿਰ ਇਹ ਤੁਰਦੀਆਂ ਨਹੀਂ ਹੈਗੀਆਂ, ਉਹ ਕੰਮ ਨਹੀਂ ਹੈਗਾ। ਆ ਦੇਖੋ ਆਹ ਕੱਟੀ ਆ ਓਏ ਸਪੈਸ਼ਲ ਜੀ, ਦੇਖੋ ਆਹ ਦੇਖੋ ਆਹ ਕੱਟੀ ਆ ਸਪੈਸ਼ਲ ਜੀ ਇਹਦੇ ਮੰਗਰ। ਲਾ ਅਗਲਾ ਨੰਬਰ ਤੋਰੀ ਓਏ।
ਤੋਰਦਾ ਹੀ।
ਆਹ ਝੋਟੀ ਨਾ ਅਗਲਾ ਨੰਬਰ ਜੇ ਮੰਡੀ 'ਚ ਵੇਚਣੀ ਹੋਵੇ ਤਾਂ ਇੱਕ ਡੇਢ ਪਚਵੰਜਾ ਸੱਠ ਮੈਨੂੰ ਲੱਗਦਾ ਲੁਧਿਆਣੇ ਵਾਲੇ ਘਰ ਕਿਸੇ ਮਰਜ਼ੀ ਨੂੰ ਐਂ ਫੜਾ ਦੇ, ਮੈਨੂੰ ਲੱਗਦਾ ਅੱਸੀ ਦਾ ਵੀ ਨਾ ਜੱਫਾ ਲੱਗ ਜੇ ਕਿਤੇ। ਕਈ ਵਾਰੀ ਵੇਚਣੀ ਵੀ ਪੈ ਸਕਦੀ ਆ ਉਹਨਾਂ ਦੇ, ਪਰ ਰੇਟ ਨੰਗਾ ਕਰਨਾ ਵੀ ਔਖਾ, ਕਹਿਣਗੇ ਵੀਡੀਓ 'ਚ ਕੀ ਮੰਗਦਾ ਸੀ, ਹਨਾ। ਪਰ ਵੀਡੀਓ 'ਚ ਮੰਗੂਗਾ ਮੈਂ ਹੋਰ ਕੁਛ, ਜੇ ਕਿਤੇ ਉਹਨਾਂ ਦੇ ਵੇਚਣੀ ਹੋਵੇ ਨਾ। ਲੈ ਚੱਲ ਓਏ, ਲੁਧਿਆਣੇ ਵਾਲੇ ਘਰਾਂ ਦੇ ਕਿਸੇ ਦੇ ਤਾਂ ਤਾਂ ਜੱਫਾ ਇਹਦਾ ਉੱਚੀ ਲੱਗੂ, ਪਰ ਆਪਾਂ ਜੋ ਵੀ ਨਾਰਮਲ ਰੇਟ ਦੇ ਦਾਂਗੇ। ਲੈ ਚੱਲ ਓਏ, ਤੋਰ ਯਾਰ ਮੋਟੇ ਖੋਲ ਕੇ ਐਨ ਖੁੱਲ ਕੇ ਨੂੰ ਰਾਈਆਂ ਨੂੰ ਆ ਜਾ, ਉਰਾਈਆਂ ਨੂੰ ਆ ਜਾ, ਇੱਥੋਂ ਜੇ ਮੋੜ ਕੇ ਲੈ ਜੀ, ਘੁਮਾ ਕੇ ਲੈ ਜੀ ਉਰੋਂ।
ਬਾਈ ਜਗ੍ਹਾ ਨਹੀਂ ਹੈਗੀ ਨਾ।
ਕੱਦ ਨਾ ਬਾਬੇ ਬਾਹਲਾ ਗੱਲਾਂ ਬਾਤਾਂ ਐਂਡ ਨੇ, ਬਾਹਲਾ ਨਜਾਇਜ਼ ਹੀ ਕਰਦਾ। ਲੈ ਚੱਲ, ਆਹ ਦੇਖੋ, ਆਹ ਦੇਖ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਬੋਲਾ ਖਾਲੀ ਆ ਐਨ। ਜੇ ਮੈਨੂੰ ਲੱਗਦਾ ਇਹਦਾ ਵੀਡੀਓ ਤੇ ਵੀ ਨਾ ਕਿਤੇ ਪੱਕੇ ਘਰਾਂ ਦੀ ਭੇਜਣੀ ਪੈ ਜੇ, ਕਈ ਵਾਰੀ ਵੀਡੀਓ ਆਪਣੀ ਸਾਰੀ ਦੇਖਦੇ ਆ। ਆਹ ਦੇਖਿਓ, ਆਹ ਦੇਖੋ, ਵੱਡਾ ਕੱਦ ਕਾਠਾ। ਆਹ ਦੇਖ, ਸਫਾਈਆਂ ਬਹੁਤ ਨੇ। ਆਹ ਦੇਖੋ, ਨੀਲੀ ਝੋਟੀ ਨਾਲ ਟੱਚ ਕਰਦੀ ਆ, ਪਰ ਆਹ ਝੋਟੀ ਦਾ ਆਪਾਂ ਰੇਟ ਤੁਹਾਨੂੰ ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਦੀ। ਇਹ ਝੋਟੀ ਵੀ ਆਪਾਂ ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ। ਤੁਸੀਂ ਦੇਖ ਲਓ ਵੀ ਐਡੀਆਂ ਐਡੀਆਂ ਝੋਟੀਆਂ ਦਾ ਤੋਕੜਾਂ ਦੇ ਰੇਟ ਨੇ। ਹੁਣ ਆਹ ਵੱਡੇ ਲੇਵੇ ਵਾਲੀ ਦਾ ਕੀ ਮੰਗੀਏ? ਤੋਰੀ ਤਾਂ ਕਿਰਾ ਇਹਨੂੰ ਓਏ, ਲੇਵਾ ਦੇਖਿਓ ਕਿਦਾ, ਜਿਵੇਂ ਪੈਰ ਚੜ ਕੇ ਚੜ ਜਾ ਮਗਰ।
ਹਾਂ ਜੀ ਹਾਂ।
ਆ ਦੇਖ, ਕੱਲ ਸ਼ਾਮ ਨੂੰ ਚਵਾਈ ਖਾ ਹੋਈ ਹੋਈ ਆ ਓਏ ਖਾਲੀ। ਸਵੇਰੀ ਵੀਡੀਓ ਬਣਾ ਰਿਹਾ ਨੌ ਵਜੇ, ਸ਼ਾਮੀ ਦੇਖ ਲਓ ਛੇ ਸੱਤ ਵਜੇ ਸਾਰੀਆਂ ਮਈਆਂ ਖਾਲੀ ਕਰੀਆਂ ਨੇ। ਕੀ ਚੀਜ਼ ਆ, ਕੀ ਬ੍ਰਾਂਡ ਆ, ਕੀ ਥਣ ਥਨੋਟ ਆ। ਥੋੜੀ ਉਨੀ ਕੀ ਭਾਲ ਜ਼ਰੂਰ ਹੋ ਸਕਦੀ ਆ, ਪਰ ਕੁਆਲਿਟੀ ਆ ਜਿਹਨੂੰ ਕਹਿੰਦੇ ਹੁੰਦੇ ਆ। ਆ ਦੇਖੋ, ਕੁਆਲਿਟੀ ਆ ਐਨ ਸੌ ਦੀ ਸੌ। ਲੈ ਚੱਲ ਲੰਬਾ ਯਾਰ, ਉੱਥੇ ਤੱਕ ਮੁੜ ਲੈ ਚੱਲ।
ਬਾਈ ਸਭ ਲੰਬਾ, ਅੱਗੇ ਬੱਚੇ ਨੇ, ਬੱਚਿਆਂ ਦੇ ਨਾ ਪੈਰ ਟਿਕ ਜੇ।
ਤੈਨੂੰ ਮੁੜਖਾ ਕਾਹਤੋਂ ਆ ਗਿਆ ਹੈ?
ਮੁੜਕਾ ਤਾਂ ਉਹਨੇ ਲਿਆਤਾ ਜਿਹੜੀ ਖਿੱਚੀ ਫਿਰਦੀ ਸੀ।
ਹਾਂ, ਲੈ ਚੱਲ।
ਆਇਆ ਆਇਆ ਸੁਣ, ਇੱਥੇ ਤੋੜ ਦਿੰਦਾ ਲੰਬੀ ਨੂੰ।
ਮੱਖਣਾ ਘਬਰਾਉਂਦਾ ਇਹ, ਕੀ ਚੱਕਰ ਹੈ? ਹੈਂ, ਇੰਜਣ ਮਾੜਾ, ਬਾਡੀ ਵੱਡੀ, ਬਾਡੀ ਵੱਡੀ ਆ ਸਾਲੇ ਦੇ, ਇੰਜਣ ਛੋਟਾ। ਇਹ ਭੁੰਡੀ ਦੇ ਪੀਕਅਪ ਵਾਲੀ ਬਾਡੀ ਲਵਾਈ ਹੋਈ ਲੱਗਦੀ ਹੈ ਮੈਨੂੰ, ਹੈਂ। ਹਾਂ, ਬਾਡੀ ਏ ਬਾਡੀ ਹੈ, ਉਹ ਹੈ ਨਹੀਂ ਕੁਛ ਕੱਢਣ ਪਾਉਣ ਨੂੰ।
ਲੈ ਵੀਰੇ, ਤਾਂ ਹੀ ਤਾਂ ਰੇਸ ਨਹੀਂ ਫੜਦਾ, ਤਾਂ ਹੀ ਲੋੜ ਨਹੀਂ।
ਆਹ ਦੇਖੋ, ਹੈਂ, ਰੇਸ ਨਹੀਂ ਫੜਦਾ। ਹਾਂ, ਭੁੰਡੀ ਵਾਲੀ ਦੇ ਉਹਦੇ ਪੀਕਅਪ ਵਾਲੀ ਬਾਡੀ ਲਵਾ ਰੱਖੀ। ਆਹ ਦੇਖੋ ਓਏ, ਝੋਟੀ ਦੀ ਨਾ ਰਹਿ ਜੇ ਕਸਰ ਓਏ। ਦੇਖਿਓ, ਬਾਹਲੀ ਅਸਲ ਆ, ਅਸਲ ਅਸਲ ਆ ਇਹ ਖਾਲੀ ਦਸ ਗਿਆਰਾਂ ਕਿਲੋ ਤੇ ਹੋਈ ਆ। ਜਦੋਂ ਤੁਰਦੀ ਆ ਨਾ ਪਾਕਿਸਤਾਨ ਵਾਲੀਆਂ ਮਈਆਂ ਨੂੰ ਕੇਰਾਂ ਹੋਰ ਤੁਰੋ, ਇਹਨੂੰ ਜੀ ਨਹੀਂ ਭਰਿਆ ਜਾ।
ਆ ਉਰੇ ਆਇਓ ਤੁਸੀਂ, ਇੱਧਰ ਨੂੰ ਤੋਰੋ, ਇੱਧਰ ਆਇਓ।
ਆ ਜਾ ਆ ਜਾ, ਕੇਰਾਂ ਇਹਨੂੰ ਹੋਰ ਦਿਖਾ ਦਈਏ ਓਏ। ਲਿਆ ਲਿਆ ਲਿਆ, ਝੋਟੀਆਂ ਹਜੇ ਕਈ ਪਈਆਂ ਨੇ, ਵੀਡੀਓ ਲੰਬੀ ਨਾ ਹੋ ਜੇ, ਵੀਡੀਓ ਲੰਬੀ ਨਾ ਹੋ ਜੇ। ਬਾਹਲੀ ਅਸਲ ਆ ਬਈ ਯਾਰ, ਇਹਦੇ ਕੀ ਕਹਿਣੇ ਨੇ। ਇਹਦਾ ਢਾਈ, ਇੱਕ ਚਾਲੀ, ਦੋ ਤੀਹ, ਦੋ ਵੀਹ, ਦੋ ਦਸ, ਦੋ ਲੱਖ ਨੱਬੇ, ਅੱਸੀ, ਸੱਤਰ, ਚੌਵੀ ਕਰ ਦਾਂਗੇ ਛੋਟ, ਸੱਠ ਚੌਵੀ ਕਰ ਦਾਂਗੇ। ਇੱਕ ਲੱਖ ਪਚਵੰਜਾ ਹਜ਼ਾਰ ਤੇ ਮਾਰ ਦੋ ਥਾਪੀ, ਇਹ ਝੋਟੀ ਦੇ ਦਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਦੀ। ਚਿੰਤਾ ਹੋ ਜੂ ਅੱਜ ਕਹਿੰਦੇ ਮਾਰਕੀਟ 'ਚ ਐਨ। ਲੈ ਓਏ ਵੀ ਇੰਨੇ ਰੇਟ ਮੰਦੇ ਹੋ ਗਏ। ਇੱਕ ਲੱਖ ਪਚਵੰਜਾ ਹਜ਼ਾਰ ਦੀ ਪਿਛਲੀ ਵੀਡੀਓ 'ਚ ਆਪਾਂ ਨੇ ਇੱਕ ਲੱਖ ਸੱਤਰ ਹਜ਼ਾਰ ਦੀ ਜਮੀ ਸੇਮ ਕਾਪੀ ਇਹਦੀ ਭੈਣ ਵੇਚੀ ਆ, ਪਰ ਉਦਾਂ ਦੀ ਅੱਜ ਉਹਦੀ ਛੋਟੀ ਭੈਣ ਇੱਕ ਪਚਵੰਜਾ 'ਚ ਦੇ ਦਾਂਗੇ। ਦੇਖੋ ਬਰੀਡ ਦੇਖੋ ਤੁਸੀਂ, ਹੋਰ ਗੱਲਾਂ ਦੀਆਂ ਗੱਲਾਂ। ਪਿੱਛੇ ਵੀ ਕੱਟੀ ਆ, ਬਾਹਲੀ ਸਪੈਸ਼ਲ ਕੱਟੀ ਆ, ਪਿੱਛੇ ਵੀ ਆ। ਦੇਖੋ ਆਹ ਕੱਟੀ ਆ ਓਏ, ਐਨ ਜਾਮਣ ਵਰਗੀ ਕਾਲੀ। ਲਿਆ ਓਏ ਅਗਲਾ ਨੰਬਰ। ਆਹਾ ਛੋਟਾ ਸਿੰਗਾ, ਚਵਾਈ ਕਾਹਨੂੰ, ਪਹਿਲਾਂ ਇਹਦਾ ਮੂੰਹ ਦਿਖਾ ਦੇ ਓਏ। ਰੇਟ ਨਾ ਇੱਕ ਲੱਖ ਪੰਦਰਾਂ ਹਜ਼ਾਰ ਚ ਹੀ ਦੇ ਦੂੰ ਇਹ। ਦਿਖਾਈਏ ਇਹਦਾ ਮੂੰਹ। ਕਰਦੀ ਸਵਾ ਸਵਾ ਲੱਖ ਆ, ਇੱਕ ਲੱਖ ਪੰਦਰਾਂ ਹਜ਼ਾਰ ਚ ਦੇ ਦਾਂਗੇ ਮੋਟੇ ਅੱਜ ਤੇਰੀ ਗੱਡੀ। ਬਸ ਇਹੀ ਪਤਾ ਲੱਗੇ ਵੀ ਆ ਗਿਆ ਮੈਂ। ਮੋਟੇ ਨੂੰ ਜ਼ਰੂਰ ਗਿਫਟ ਦੇ ਦਿਓ ਵੀ ਪੰਜ ਸੌ ਹੈ ਨਾ, ਉਹ ਅਲੱਗ ਤੋਂ ਕਿਰਾਏ ਤੋਂ ਵੀ ਝੋਟੀ ਲੈ ਕੇ ਤੂੰ ਬਾਹਲੀ ਚੰਗੀ ਤਰ੍ਹਾਂ ਸਾਂਭ ਕੇ ਲਿਆਉਂਦਾ। ਆਹ ਦੇਖੋ ਚਵਾਈ ਲੱਗੀ ਹੋਈ ਆ ਫਿਰ ਝੋਟੀ ਨੂੰ। ਇਹ ਜਿਹੜੇ ਥਣ ਹਲਦੇ ਫਿਰਦੇ ਆ ਨਾ, ਇਹ ਤਾਂ ਹਲਦੇ ਆ ਵੀ ਇਹਨਾਂ ਦੀ ਚਵਾਈ ਰੋਕ ਕੇ ਨਹੀਂ ਵੀਡੀਓ ਬਣਾਈ, ਇਹ ਤਾਂ ਹਲਦੇ ਆ। ਇਹ ਸ਼ਾਮ ਨੂੰ ਲਾ ਦੇਖੀ, ਮਰਵਾਤਾ ਮਰਵਾਤਾ।
ਬੱਚੇ ਨੂੰ ਨਹੀਂ ਲਾਏ ਤੂੰ, ਬੱਚੇ ਲਾਏ। ਕਾਹਨੂੰ ਮਰਵਾਤਾ?
ਸ਼ਾਮ ਨੂੰ ਲਾਈਵ ਵਿੱਚ ਖਾਲੀ ਕਰਾਈਆਂ ਹੋਈਆਂ ਨੇ ਇਹ। ਲੈ ਚੱਲ, ਇਹ ਸ਼ਾਮ ਨੂੰ ਖਾਲੀ ਕਰਾਈਆਂ ਹੋਈਆਂ ਨੇ। ਇੱਕ ਲੱਖ ਪੰਦਰਾਂ ਹਜ਼ਾਰ ਚ ਗਿਆਰਾਂ ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ। ਦੁੱਧ ਦੇਊਗੀ ਕੱਟੀ ਚੌਦਾਂ ਕਿਲੋ ਪਹਿਲਣਾ, ਗਿਆਰਾਂ ਕਿਲੋ ਦੁੱਧ ਤਿਆਰੀ ਦਾ। ਆ ਦੇਖੋ ਬਾਹਲੀ ਪੋਲੀ ਪਾਲੀ ਆ ਯਾਰ। ਮੈਂ ਫਿਰ ਉਹੀ ਗੱਲ ਐ ਹਿਸਾਬ ਲਾ ਲਓ ਵੀ ਡੰਗ ਤੇ ਕੀ ਚੀਜ਼ਾਂ ਨੇ। ਥਣਮਾ ਕੱਢਦੀ ਐ ਕੋਈ ਸਪੈਸ਼ਲ। ਇੱਕ ਲੱਖ ਪੰਦਰਾਂ ਹਜ਼ਾਰ ਦੀ। ਆ ਜੋੜਾ ਨਾ ਮਿੱਤਰੋ ਪਹਿਲਣਾ ਨੇ, ਜੇ ਕੋਈ ਜੋੜਾ ਖਰੀਦਦਾ ਕਿੰਨਾ ਕਿੰਨਾ ਰੇਟ ਕਰੀਏ ਬਾਬਲੇ ਇਹਨਾਂ ਦਾ ਯਾਰ?
ਇਹ ਦੋ ਲੱਖ 'ਚ ਹੀ ਪਹੁੰਚ ਕਰਾ ਦਾਂਗੇ ਦੋਨੇ, ਜਿੱਥੇ ਮਰਜ਼ੀ ਲੈ ਜਾਓ ਕੋਈ, ਦੋ ਲੱਖ 'ਚ ਪਹੁੰਚ ਕਰਾ ਦਾਂਗੇ।
ਕਰਾ ਦੋ।
ਪਹਿਲਣਾ ਝੋਟੀਆਂ ਸੂਈਆਂ ਨੇ, ਤੋਰੀ ਕਰਾਂ ਕੱਲੀ ਕੱਲੀ, ਆਲ ਇੰਡੀਆ ਪਹੁੰਚ ਕਰਾ ਦਾਂਗੇ, ਚਾਹੇ ਕੋਈ ਭਰਾ ਪੰਜ ਹਜ਼ਾਰ ਛੋਟ ਕਰਾ ਲੇ ਜੇ ਕੋਈ ਕੱਲੀ ਲੈਂਦਾ।
ਹਾਂ ਹਾਂ।
ਆਹ ਰੇਟ ਕਿਤੇ ਨਹੀਂ ਮਿਲਦੇ ਅੱਜ ਦੀ ਘੜੀ 'ਚ, ਕਿਤੇ ਨਹੀਂ ਮਿਲਦੇ ਜਿਹੜੇ ਰੇਟ ਅਸੀਂ ਦੇ ਦਾਂਗੇ। ਇਹ ਰੇਟ ਕਿਤੇ ਮਿਲਣੇ ਨਹੀਂ। ਇਹ ਜੋੜਾ ਨਾ ਦੋ ਲੱਖ 'ਚ ਘਰੇ ਪਹੁੰਚ ਕਰਾ ਦਾਂਗੇ। ਲੈ ਚੱਲ ਅੰਦਰ ਨੂੰ। ਦੁੱਧ ਹੁਣ ਅੱਠ ਅੱਠ ਕਿਲੋ ਹੋਣਾ ਤਿਆਰੀ ਦਾ, ਪਹਿਲਣਾ ਸੂਈਆਂ ਹੋਈਆਂ ਨੇ, ਦੋ ਦੋ ਤਿੰਨ ਤਿੰਨ ਕੁ ਦਿਨਾਂ ਦੀਆਂ ਸੂਈਆਂ ਹੋਈਆਂ ਨੇ ਕੱਚੀਆਂ। ਆ ਦੇਖੋ, ਆ ਦੇਖੋ, ਥਣ ਥਣਾਉਟ ਧਾਰ ਐਨ ਪੋਲੀ ਪੋਲੀ। ਆ ਦੇਖੋ, ਦੋ ਲੱਖ 'ਚ ਘਰੇ ਪਹੁੰਚ ਕਰਾ ਦਾਂਗੇ। ਧਾਰ ਚਵਾਈ ਲੱਗੀ ਹੋਈ ਆ, ਲੇਵਾ ਥੋੜੇ ਜਿਹੇ ਪੱਕੇ ਜ਼ਰੂਰ ਨੇ, ਪਰ ਹੈ ਅਸਲ ਚੀਜ਼ਾਂ ਯਾਰ। ਕੱਦ ਕਾਠ ਦੇਖ ਲਓ ਵੀ ਹੁਣ ਕੀ ਰੇਟ ਨੇ ਯਾਰ। ਆ ਦੇਖੋ, ਦੋ ਲੱਖ 'ਚ ਪਹੁੰਚ ਕਰਾ ਦਾਂਗੇ, ਆਲ ਇੰਡੀਆ ਪਹੁੰਚ ਕਰਾ ਦਾਂਗੇ, ਚਾਹੇ ਕੋਈ ਪੰਜ ਹਜ਼ਾਰ ਛੋਟ ਕਰਾ ਲੈ। ਲੈ ਚੱਲ ਬਈ, ਇਹਨੂੰ ਵੀ ਤੋੜ ਦੇ। ਛੋਟੇ ਸਿੰਗ ਨੇ ਪਹਿਲਾਂ, ਅੱਜ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਰੇਟ ਵਾਲੇ ਨਾ ਚਿੱਬ ਕੱਢ ਦਾਂਗੇ। ਜੇ ਕੋਈ ਕੱਲੀ ਕੱਲੀ ਲੈਂਦਾ ਤਾਂ ਲੱਖ ਦੀ, ਜੇ ਦੋਏ ਲੈਂਦਾ ਤਾਂ ਦੋ ਲੱਖ 'ਚ ਪਹੁੰਚ। ਸਿਰਾ ਚੀਜ਼ਾਂ ਨੇ ਦੋਏ, ਪਹਿਲਣਾ ਝੋਟੀਆਂ ਪਿੱਛੇ ਕੱਟੀਆਂ। ਲੈ ਚੱਲ, ਆਹ ਦੇਖ ਲਓ। ਇਹ ਅੱਗੇ ਲਿਆ ਓਏ, ਅੱਗੇ ਲਿਆ, ਥੋੜੀ ਜੀ ਅੱਗੇ ਲਿਆ, ਐਨ ਕੁਆਲਿਟੀ ਵਾਈਜ਼ ਸਿੰਘਾ। ਲੈ ਚੱਲ ਮੋੜ ਕੇ ਉਰੋਂ ਦੀ ਐ ਨੂੰ ਦੇਖੀ ਦੁਬਾਰੇ, ਐ ਨੂੰ ਐ ਨੂੰ ਐ ਨੂੰ ਐ ਨੂੰ ਮੋੜ ਮੋੜ ਘੁਮਾ ਦੇ, ਯੂ ਟਰਨ ਮਾਰ ਦੇ, ਯੂ ਟਰਨ। ਆ ਦੇਖ, ਆ ਦੇਖ, ਲੈ ਚੱਲ ਹੁਣ। ਹਲੇ ਨਾ ਸਾਫ ਸਫਾਈਆ ਹੋਈ ਹੋਈ ਆ। ਆ ਦੇਖੋ, ਥਣ ਥਣ ਦੇਖ ਲਓ ਤੁਸੀਂ, ਰੇਟ ਦੇਖ ਲਓ, ਰੇਟ ਦੋ ਲੱਖ 'ਚ ਪਹੁੰਚ, ਕੱਲੀ ਕੱਲੀ ਲੈਂਦਾ ਕੋਈ ਲੱਖ ਲੱਖ ਦੀ। ਅੱਜ ਪਊ ਰੇਟ ਕੱਲੀ ਕੱਲੀ ਲੱਖ ਲੱਖ ਦੀ ਹੈ। ਆਹ ਦੇਖ ਲਓ, ਕੁਆਲਿਟੀ ਦੇਖ ਲਓ ਤੁਸੀਂ, ਇਹ ਡੰਗ ਤੇ ਨੇ। ਮੈਂ ਪਹਿਲਾਂ ਕਿਹਾ ਜੇ ਬਾਜ਼ਾਰ ਛੱਡ ਕੇ ਵੀਡੀਓ ਬਣਾਉਣੇ ਆ ਤਾਂ ਗੱਲਾਂ ਬਾਤਾਂ ਹੋਰ ਹੋਣਗੀਆਂ। ਜੇ ਇਹ ਦੋਨੋਂ ਝੋਟੀਆਂ ਸਾਂਭਦਾ ਨਾ ਕੋਈ, ਤਾਂ ਅਗਲੇ ਸਾਲ ਤੁਹਾਨੂੰ ਪਤਾ ਵੀ ਇਦਾਂ ਦੀਆਂ ਕੋਈ ਤੋਕੜ ਨਹੀਂ ਦਿੰਦਾ ਤੁਹਾਨੂੰ। ਲੈ ਹੁਣ ਝੋਟੀ ਦਿਖਾ ਦਈਏ ਜਿਹੜੀ ਆਪਣੀ ਰਾਤ ਸੂਈ ਆ। ਜਿਹੜੀ ਝੋਟੀ ਨਾ ਆਪਣੀ ਰਾਤ ਸੂਈ ਆ, ਉਹ ਕੁਆਲਿਟੀ ਇਹਦੀ ਵੀ ਘੱਟ ਨਹੀਂ ਕਿਸੇ ਪਾਸੇ। ਦੂਜਾ ਸੂਆ ਆਪਣੇ ਪਹਿਲਣ ਸੂਈ ਆ। ਥਣ ਥਣੌਟ ਦੇਖ ਲਓ ਤੁਸੀਂ, ਔਲ ਫੋਲ ਜਮੀ ਨਹੀਂ ਹੈਗੀ। ਆਹ ਦੇਖੋ, ਲੇਵੇ ਦੀ ਚੜਾਈ ਚੈੱਕ ਕਰ ਲਓ ਵੀ ਕੀ ਗੱਲਾਂ ਬਾਤਾਂ ਨੇ, ਐਨ ਸਿਰੇ ਵਾਲੀ ਗੱਲਬਾਤ ਆ। ਦੁੱਧ ਦੇਊਗੀ ਕੱਟੀ ਸੋਲਾਂ ਕਿਲੋ ਨੈਟ ਕੰਡੇ ਦਾ, ਚਵਾਈ ਲੱਗੀ ਆ ਕੋਈ ਰਹੇ ਰੱਬ ਦਾ ਨਾਂ ਯਾਰ।
ਜੇ ਕੁਆਲਿਟੀ ਪਸੰਦ ਆਈ ਤਾਂ ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਓ ਤੇ ਕਮੈਂਟ ਵਾਲਾ। ਮੋਟੇ ਕਿਵੇਂ ਆ ਝੋਟੀ ਓਏ?
ਬਹੁਤ ਵਧੀਆ, ਜਮਾ ਠੰਡੀ ਸੀਲ, ਨਾ ਧੱਕਾ ਨਾ ਬੱਕਾ, ਕੁਛ ਵੀ ਨਹੀਂ।
ਓਕੇ ਰਿਪੋਰਟ। ਅੱਛਾ
ਨਹੀਂ ਝੋਟੀਆਂ ਕਿਹੜੀ ਸੀ ਫਿਰਦੀਆਂ ਹੁੰਦੀਆਂ ਨੇ ਸਾਹ ਅੱਗੇ ਵਾਂਗੂ ਬਈ, ਇਹ ਜਮਾ ਵੀ ਨਹੀਂ ਆਦੇ।
ਹਾਂ
ਜਿੱਧਰ ਨੂੰ ਤੁਰ ਪੈਂਦੇ ਉਧਰ ਨੂੰ ਤੁਰ ਪੈਂਦੀ ਆ ਨਾਲ ਇਹ।
ਪੱਕੀ ਗੱਲ ਹੈ, ਓਕੇ ਰਿਪੋਰਟ।
ਹਾਂ, ਜਮੀ
ਛੋਟਾ ਸਿੰਗਾ ਆ ਦੇਖ ਲਓ, ਇਹਦੇ ਥਣ ਥਨੋਟ ਦੇਖੇ ਯਾਰ, ਚਵਾਈ ਲੱਗੀ ਹੋਈ ਐ, ਇਹਨੇ ਕੱਟੀ ਜੰਮੀ ਆ ਯਾਰ ਕੋਈ, ਦੇਖਿਓ
ਜੈਡ ਬਲੈਕ ਹੈ ਨਾ।
ਐਨ ਰੰਗ ਸਾਲੀ ਦਾ ਇਹ ਪਿਆ ਜਮੀ, ਜਿਵੇਂ ਕਰਿਆ ਨਹੀਂ ਹੁੰਦਾ ਰੰਗ। ਹਜੇ ਤਾਂ ਤੇਲ ਫੇਲ ਨਮਾਈ ਧਮਾਈ ਨਹੀਂ ਹੈਗੀ, ਸਵੇਰੀ ਸੂਈ ਆ ਜੀ, ਜੇਰ ਜੂਰ ਡਾਨਾ। ਤੇ ਆ ਦੇਖੋ ਕੁਆਲਿਟੀ ਦੇਖੋ ਤੁਸੀਂ ਕੁਆਲਿਟੀ, ਇਹਦਾ ਮੂੰਹ ਦੇਖਿਓ ਸਪੈਸ਼ਲ ਕਿੰਨੀ ਆ ਯਾਰ। ਇੱਕ ਲੱਖ ਸੱਠ ਹਜ਼ਾਰ ਦੀ ਝੋਟੀ ਦੇਵਾਂਗੇ ਇਹ। ਲੈ ਅੱਜ ਦੀ ਵੀਡੀਓ ਚ ਇੰਨੀ, ਲੈ ਮਿੱਤਰੋ ਅੱਜ ਦੀ ਵੀਡੀਓ ਚ ਇੰਨੀ, ਗਲਤੀ ਬਲਤੀ ਮਾਫ ਕਰ ਦਿਓ ਜੇ ਕੋਈ ਹੋ ਜਾਂਦੀ ਹੈ ਕਈ ਵਾਰੀ। ਬਸ ਰੇਟ ਵਧੀਆ ਲੱਗੇ, ਪਸ਼ੂ ਚੰਗੇ ਲੱਗੇ, ਮੇਨ ਗੱਲ ਇਕੱਲੇ ਰੇਟ ਨਾਲ ਵੀ ਨਹੀਂ ਚੱਲਦੀ, ਉਹਨਾਂ ਦੀ ਕੁਆਲਿਟੀ ਤੇ ਵੀ ਚੱਲਦੀ ਆ। ਵੀ ਜਿੱਦਾਂ ਦੀ ਕੁਆਲਿਟੀ ਆਪਾਂ ਵੇਚ ਰਹੇ ਆ ਤੇ ਜਿਹੜੇ ਉਹਨਾਂ ਦੇ ਆਪਾਂ ਰੇਟ ਕਰਦੇ ਆ, ਤਾਂ ਵੀਰ ਬਣੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਤੁਹਾਡਾ ਸਾਡਾ ਤੁਹਾਨੂੰ ਕੰਮ ਪਸੰਦ ਆਉਂਦਾ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਵਾਲਾ ਬਟਨ ਦੱਬ ਦਿਆ ਕਰੋ। ਕਿਸੇ ਵੀ ਭਰਾ ਨੇ ਆਉਣਾ, ਕਦੋਂ ਵੀ ਆਉਣਾ ਤਾਂ ਫੋਨ ਕਰਕੇ ਲੋਕੇਸ਼ਨ ਮੰਗਾ ਸਕਦੇ ਹੋ। ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਨੇੜੇ ਲਹਿਰਾ ਗਾਗਾ। ਤੇ ਬਾਕੀ ਏਦਾਂ ਰੂਟੀਨ 'ਚ ਆਪਣੇ ਲਵੇ ਚੰਗੇ ਪਸ਼ੂ ਆਉਂਦੇ ਰਹਿਣਗੇ, ਪ੍ਰਮਾਤਮਾ ਦੀ ਮਿਹਰ ਰਹੀ ਤਾਂ ਅੱਗੇ ਕੰਮ ਚੱਲਦਾ ਰਹੂਗਾ। ਜੇ ਕਦੇ ਲੋਕਾਂ ਦੇ ਤਾਂ ਕੁਛ ਨਹੀਂ ਹੁੰਦਾ ਗੱਲਾਂ ਕਰਨ ਵਾਲਾ, ਹਨਾ, ਜੇ ਕਦੇ ਰੱਬੇ ਰੁੱਸ ਗਿਆ ਤਾਂ ਕੀ ਕਹਿਣਾ। ਨਹੀਂ, ਕੋਸ਼ਿਸ਼ ਕਰਾਂਗੇ ਵੀ ਹੋਰ ਚੰਗਾ ਕਰਨ ਦੀ, ਹਮੇਸ਼ਾ ਆਪਾਂ ਬੰਦਾ ਕੋਸ਼ਿਸ਼ ਕਰ ਸਕਦਾ ਹੈ ਨਾ, ਬਾਕੀ ਪ੍ਰਮਾਤਮਾ ਦੀ ਮਰਜ਼ੀ ਆ। ਕਿਸਮਤ ਤਕਦੀਰ ਬੰਦਾ ਆਪ ਖੁਦ ਬਣਾਉਂਦਾ, ਜਿਵੇਂ ਕਹਿੰਦੇ ਹੁੰਦੇ ਹਨ। ਆਪਾਂ ਮਿਹਨਤ ਕਰ ਸਕਦੇ ਆ, ਜੇ ਜੋ ਰੱਬ ਨੂੰ ਮਨਜ਼ੂਰ ਆ ਉਹ ਅਲੱਗ ਗੱਲ ਆ। ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨੀ, ਫੇਰ ਕਦੇ ਮਿਲਦੇ ਆ ਨਵੀਂ ਵੀਡੀਓ ਲਈ, ਨਵੇਂ ਪਸ਼ੂਆਂ ਨਾਲ ਨਵੀਂ ਵੀਡੀਓ 'ਚ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਆਦਾਬ, ਸਤਿ ਸ੍ਰੀ ਅਕਾਲ।